ਜਿੰਨੀ ਵਾਰ ਦੱਸਿਆ, ਜੋ ਦੱਸਿਆ, ਸਭ ਤੋਂ ਪਹਿਲਾਂ ਦੱਸਿਆ ਤੇ ਹੋਇਆ ਵੀ ਸੱਚ। ਚਾਹੇ ਅੰਦੋਲਨ 'ਚ ਗੱਲ ਹੋਵੇ, ਦਲਜੀਤ ਦੇ ਪੈਸੇ ਲੈਣ ਦੀ ਗੱਲ ਹੋਵੇ ਜਾਂ ਹੜ੍ਹਾਂ ਵਿੱਚ ਬਿਜ਼ਨਸ ਦੀ ਗੱਲ ਹੋਵੇ। ਤੇ ਅੱਜ ਤੁਹਾਨੂੰ ਦੱਸਦੇ ਆਂ ਕਿ ਜਦੋਂ ਪਹਿਲਾਂ ਪਹਿਲਾਂ ਦਲਾਲ ਆਏ, ਦਲਾਲਾਂ ਨੇ ਆਪਣਾ ਕੰਮ ਸ਼ੁਰੂ ਕੀਤਾ ਤੇ ਇਮਾਨਦਾਰ ਤੇ ਸੱਚੇ ਬੰਦਿਆਂ ਨੇ ਆਪਣੇ ਨਾਂ ਰੱਖੇ, ਪ੍ਰਾਪਰਟੀ ਕੰਸਲਟੈਂਟ ਜਾਂ ਪ੍ਰੋਡਕਸ਼ਨ ਵਾਲਾ ਜਾਂ ਹੋਰ ਚੀਜ਼, ਪਰ ਉਹ ਨਾਂ ਉਹਨਾਂ ਨੇ ਰੱਖੇ ਜਿਹੜੇ ਇਮਾਨਦਾਰ ਸੀ ਤੇ ਅੱਜ ਸਾਰੇ ਦੇ ਸਾਰੇ ਦਲਾਲ ਬਣ ਗਏ। ਇਹਨਾਂ ਵਿੱਚ ਕੁਝ ਲੋਕ ਅੱਜ ਵੀ ਸੱਚੇ ਹੈ ਜਿਨ੍ਹਾਂ ਨੂੰ ਮੈਂ ਦੇਖਦਾ। ਉਹ ਜਿਹੜੇ ਸੱਚੇ ਲੋਕ ਹੈ ਉਹ ਪਬਲਿਕ ਦਾ ਫਾਇਦਾ ਕਰਦੇ, ਪਰ ਜਿਹੜੇ ਇਹ ਦਲਾਲ ਹੈ ਇਹ ਸਿਰਫ ਆਪਣਾ ਫਾਇਦਾ ਕਰਦੇ ਆ ਤੇ ਇਹਦਾ ਨੁਕਸਾਨ ਆਮ ਪਬਲਿਕ ਨੂੰ ਆ। ਤੇ ਆਹ ਫੋਟੋ ਦੇਖੋ ਤੇ ਖਬਰ ਦੇਖੋ ਤੇ ਇਹਦੇ ਵਿੱਚ ਦੱਸੋ ਵੀ ਹੁਣ ਸਿੱਧੂ ਮੂਸੇ ਵਾਲੇ ਦੀ ਬੇਇੱਜ਼ਤੀ ਨਹੀਂ ਹੈ? ਇਹ ਹੌਲੀ ਹੌਲੀ ਅੱਗ ਹੋਰ ਗਾਂਹ ਤੱਕ ਜਾਣੀ ਹੈ। ਇਹਦੇ ਬਾਰੇ ਗੱਲ ਕਰ। ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਚਲੋ ਅੱਜ ਗੱਲ ਕਰਦੇ ਹਾਂ ਕਿ ਹਮੇਸ਼ਾ ਫਿਲਮਾਂ ਬਣਾਉਣ 'ਚ, ਜ਼ਮੀਨਾਂ ਵੇਚਣ 'ਚ ਜਾਂ ਸਕੂਲਾਂ 'ਚ ਐਡਮਿਸ਼ਨ ਕਰਾਉਣ 'ਚ ਜਦੋਂ ਤੱਕ ਚੰਗੇ ਲੋਕ ਸੀ ਸਭ ਕੁਝ ਚੰਗਾ ਹੁੰਦਾ ਗਿਆ। ਉਹਨਾਂ ਚੰਗੇ ਲੋਕਾਂ ਨੇ ਹੀ ਨਾਂ ਰੱਖਿਆ ਸੀ ਵੀ ਪ੍ਰਾਪਰਟੀ ਕੰਸਲਟੈਂਟ ਜਾਂ ਪ੍ਰੋਡਕਸ਼ਨ ਵਾਲੇ ਜਾਂ ਹੋਰ ਕਿਸੇ ਤਰ੍ਹਾਂ ਦੇ ਵੀ ਨਾਮ ਰੱਖ ਸਕਦੇ, ਬਹੁਤੇ ਨਾਮ ਮੈਨੂੰ ਨਹੀਂ ਇੰਨੇ ਪਤਾ, ਤੇ ਉਹਨਾਂ ਨੇ ਨਾਂ ਰੱਖੇ। ਪਰ ਉਹਨਾਂ ਦੇ ਦਫ਼ਤਰਾਂ ਵਿੱਚ ਜਿਹੜੇ ਲੋਕ ਕੰਮ ਕਰਦੇ ਸੀ, ਘੱਟ ਪੜ੍ਹੇ ਲਿਖੇ, ਅਵਾਰਾ ਕੋਈ ਉੱਦਾਂ ਦੇ ਹੈ ਨਾ, ਉਹਨਾਂ ਨੇ ਉਹ ਦੇਖ ਲਿਆ ਕੰਮ ਤੇ ਇਹ ਹੈਂਡਲ ਉਹਨਾਂ ਨੇ ਕਰ ਲਿਆ। ਇੱਦਾਂ ਦੇ ਲੋਕ ਫਿਲਮ ਲਾਈਨ ਦੇ ਵਿੱਚ ਜ਼ਿਆਦਾ ਆਏ, ਜਿਨ੍ਹਾਂ ਦੇ ਕਿ ਅਕਸਰ ਮੈਂ ਨਾਮ ਲੈਂਦਾ ਰਹਿੰਦਾ ਤੇ ਤੁਸੀਂ ਸੁਣੇ ਵੀ ਆ। ਇੱਦਾਂ ਹੀ ਚਰਨਜੀਤ ਅਹੂਜਾ ਸਾਹਿਬ ਦੇ ਮਿਊਜ਼ਿਕ ਵਿੱਚ ਸੀ ਤੇ ਜਿਹੜੇ ਅਕਸਰ ਮੈਨੂੰ ਕਹਿੰਦੇ ਕਿ ਤੂੰ ਚੰਗੀ ਗੱਲ ਨਹੀਂ ਕਰਦਾ, ਕਿਸੇ ਨੂੰ ਚੰਗਾ ਨਹੀਂ ਕਹਿੰਦਾ, ਤੇ ਅੱਜ ਦੱਸ ਦੇਵਾਂ ਪਰਛਾਵੇਂ ਵਾਂਗੂ ਆਹ ਭਾਈ ਸਾਹਿਬ ਰਾਈਟਰ ਨੇ, ਇਹਨਾਂ ਨੇ ਉਹਨਾਂ ਦਾ ਸਾਥ ਦਿੱਤਾ। ਇਹ ਵਿਜੇ ਭਾਜੀ ਨੇ ਇਹਨਾਂ ਦਾ ਸਾਥ ਦਿੱਤਾ। ਮੈਂ ਜਿੰਨੀਆਂ ਵੀਡੀਓ ਦੇਖੀਆਂ ਜਾਂ ਇਹਨਾਂ ਨੂੰ ਜਿੰਨਾ ਖੰਗਾਲਿਆ, ਜਿੰਨੇ ਲੋਕਾਂ ਤੋਂ ਪਤਾ ਕੀਤਾ ਵੀ ਉਹ ਕਹਿੰਦੇ ਬਹੁਤ ਚੰਗੇ ਇਨਸਾਨ ਹੈ, ਤੇ ਮੈਂ ਇਹਨਾਂ ਨੂੰ ਚੰਗੇ ਹੀ ਮੰਨਦਾ ਕਿਉਂਕਿ ਮੈਂ ਇਹਨਾਂ ਦੀ ਕੋਈ ਉੱਦਾਂ ਦੀ ਗੱਲ ਵੀ ਨਹੀਂ ਸੁਣੀ। ਇਨੀ ਜਿੰਨੇ ਬੰਦਿਆਂ ਦੀਆਂ ਡੀਲਾਂ ਕਰਾਈਆਂ ਉਹਦੇ ਵਿੱਚ ਕੋਈ ਕਹਿੰਦੇ ਮਾਰਜਨ ਨਹੀਂ ਰੱਖਿਆ। ਜਾਣ ਤੋਂ ਪਹਿਲਾਂ ਭਈ ਸ਼ਾਇਦ ਉਹਨਾਂ ਨੇ ਖੁਲਾਸੇ ਕੀਤੇ ਹੋਣਗੇ, ਅਹੂਜਾ ਸਾਹਿਬ ਨੇ ਦੱਸਿਆ ਹੋਊਗਾ ਕੁਛ, ਪਰ ਉਹਨਾਂ ਨੇ ਕਿਸੇ ਬਾਰੇ ਵੀ ਕੁਛ ਵੀ ਸੱਚ ਨਹੀਂ ਹਲੇ ਤੱਕ ਦੱਸਿਆ। ਉਹਨਾਂ ਨੇ ਕੁਛ ਗੱਲਾਂ ਕੀਤੀਆਂ, ਕਰਕੇ ਚਲੇ ਗਏ। ਸ਼ਾਇਦ ਦੱਸਣ ਵਾਲੇ ਵੀ ਦੱਸਦੇ ਆ ਕਿ ਗੱਲਾਂ ਵਿੱਚੋਂ ਕੱਟ ਦਿੱਤੀਆਂ ਗਈਆਂ, ਸ਼ਾਇਦ ਹਾਰਮੋਨੀਅਮ ਵੇਚਣਾ ਸੀ ਤਾਂ ਉਹਨਾਂ ਦੀ ਗੱਲ ਨਹੀਂ ਕੀਤੀ ਗਈ। ਇੱਥੇ ਵੀ ਦਲਾਲ ਹੀ ਆ ਗਿਆ, ਜਿਹੜਾ ਗਲਤ ਦਲਾਲ ਸੀ, ਜਿਹਨੇ ਸੀਨ ਕਟਵਾਏ, ਉਹ ਸਾਰੀ ਕਹਾਣੀ ਖਰਾਬ ਕਰ ਗਿਆ। ਹੁਣ ਹੜ੍ਹਾਂ ਦੇ ਵਿੱਚ ਆ ਦੇਖ ਲਓ ਵੀ ਸਿੱਧੂ ਦੇ ਦੋਸਤ ਦੀ ਫੋਟੋ ਲੱਗੀ ਹੈ, ਇਹ ਖਬਰ ਪ੍ਰੋਪਰ ਉਹਨਾਂ ਨੇ ਲਾਈ ਹੈ ਤੇ ਕੌਣ ਗਲਤ ਹੈ ਇੱਥੇ ਤੁਸੀਂ ਦੱਸ ਸਕਦੇ ਹੋ। ਜਦੋਂ ਇਹ ਕੰਮ ਸ਼ੁਰੂ ਹੋਇਆ ਸੀ ਪਹਿਲਾਂ ਦੱਸਿਆ ਸੀ ਵੀ ਇਹਦੇ ਵਿੱਚ ਗੇਮਾਂ ਹੋਣਗੀਆਂ।
ਹੁਣ ਵੀ ਕਈ ਲੋਕਾਂ ਨੂੰ ਮੈਂ ਮਿਲਦਾ, ਉਹ ਜਿਹੜੀ ਬੰਦੇ ਵਿੱਚ ਤੁਹਾਡੇ ਤੋਂ ਕੋਈ ਪੈਸਾ ਲੈ ਕੇ ਜਾਂ ਅਗਾਂਹ ਕੰਮ ਕੋਈ ਕਰਾਉਂਦੇ ਨੇ ਜਾਂ ਕੁਛ ਹੋਰ ਹੈ ਜਾਂ ਤੁਹਾਨੂੰ ਕੋਈ ਚੀਜ਼ਾਂ ਲੈ ਕੇ, ਬਹੁਤ ਲੋਕ ਇਮਾਨਦਾਰ ਵੀ ਹੈਗੇ, ਪਰ ਉਹਨਾਂ ਨੂੰ ਪੁੱਛਦਾ ਕੋਈ ਨਹੀਂ। ਫਿਲਮ ਲਾਈਨ ਦੇ ਵਿੱਚ ਵੀ ਜਿਹੜੇ ਦਗੜ ਦੱਲੇ, ਕੋਈ ਪੱਗਾਂ ਬੰਨ੍ਹਣ ਵਾਲੇ ਪ੍ਰੋਡਕਸ਼ਨ ਬਣ ਬਣ ਗਏ, ਕੋਈ ਕੁਛ ਬਣ ਗਏ, ਕੋਈ ਈਪੀ ਬਣ ਗਏ, ਡਾਇਰੈਕਟਰ ਤੱਕ ਬਣ ਗਏ, ਉਹਨਾਂ ਦੀਆਂ ਝੂਠੀਆਂ ਤਾਰੀਫਾਂ ਕਰਨ ਲਈ ਚੈਨਲ ਬੜੇ ਬੜੇ ਖੜ੍ਹੇ ਹੋਏ ਆ। ਸੱਚ ਬੋਲਣ ਲਈ ਕੋਈ ਚੈਨਲ ਨਹੀਂ। ਆਹ ਦੇਖ ਲਓ, ਮੈਂ ਥੱਲੇ ਕਮੈਂਟ ਵੀ ਪਾਉਣਾ ਉਹਨਾਂ ਦੇ। ਉਹ ਕਮੈਂਟ ਕਿਉਂ ਪਾਉਣਾ? ਤਾਂ ਕਿ ਇਹਨਾਂ ਦੀਆਂ ਅੱਖਾਂ ਖੁੱਲ੍ਹਣ। ਪਰ ਕਿਸੇ ਵੀ ਚੈਨਲ ਨੇ ਸੱਚ ਨਹੀਂ ਬੋਲਿਆ ਤੇ ਇਮਾਨਦਾਰੀ ਦੀ ਗੱਲ ਨਹੀਂ ਕਰਦਾ। ਅਖੀਰ ਸਾਨੂੰ ਇਹ ਬੋਲਣਾ ਪਿਆ। ਮੈਨੂੰ ਸ਼ੱਕ ਸੀ ਕਿ ਚਰਨਜੀਤ ਅਹੂਜਾ ਸਾਹਿਬ ਬੋਲ ਕੇ ਜਾਣਗੇ ਕਿਸੇ ਬਾਰੇ। ਇਹਨਾਂ ਬੰਦਿਆਂ ਦੀਆਂ ਦੱਸਾਂ ਵੀ ਜਿਹੜੇ ਚਮਕੀਲਾ, ਜਦੋਂ ਚਮਕੀਲਾ ਸੌਰੀ ਨਿਕਲ ਜਾਂਦਾ ਬਾਰ-ਬਾਰ ਮੂੰਹ ਤੋਂ, ਜਿਹੜੇ ਇਹ ਜਿੰਨੇ ਵੀ ਸਿੰਗਰ ਹੈ ਇਹਨਾਂ ਦੇ ਬਹੁਤ ਕਿੱਸੇ ਨੇ ਅਹੂਜਾ ਸਾਹਿਬ ਦੇ ਨਾਲ। ਮੈਂ ਦੱਸਿਆ ਸੀ ਕਿ ਚਲੋ ਵੀਡੀਓ ਚੱਲ ਰਹੀ ਤੇ ਇਹਦੇ ਵਿੱਚ ਮੈਂ ਦੋ ਕਿੱਸੇ ਦੱਸ ਕੇ ਜਾਣਾ। ਇੱਕ ਤਾਂ ਉਹ ਮਾਤਾ ਦੀ ਭੇਟ ਵਾਲਾ ਮੈਂ ਪਹਿਲਾਂ ਵੀ ਦੱਸਿਆ ਸੀ ਕਿ ਸਰਦੂਲ ਤੇ ਸਰਦੂਲ ਨੂੰ ਤੇ ਸੁਰਿੰਦਰਜੀਤ ਮਕਸੂਦਪੁਰੀ ਨੇ ਸ਼ਾਇਦ ਉਹ ਭੇਟ ਗਾਈ ਸੀ ਬਾਅਦ 'ਚ, ਤੇ ਇਹਨਾਂ ਨੂੰ ਉਹਨਾਂ ਨੇ ਅਹੂਜਾ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਦਾਤੀਏ ਖੋਲ੍ਹ ਦਰਵਾਜ਼ੇ ਮੰਦਰਾਂ ਦੇ, ਇਦਾਂ ਗਾ ਕਿ ਮੈਂ ਦਰਵਾਜ਼ਾ ਖੋਲ੍ਹਦਾ, ਤੇਰੇ ਕਹਿਣ ਤੇ ਤਾਂ ਇਦਾਂ ਮੈਂ ਦਰਵਾਜ਼ਾ ਨਾ ਖੋਲ੍ਹਾਂ, ਦਾਤੀ ਕੀ ਦਰਵਾਜ਼ਾ ਖੋਲੂਗੀ। ਮਤਲਬ ਇਹ ਸੋਚ ਦੇ ਮਾਲਕ ਸੀ। ਆਹ ਫੋਟੋਆਂ ਤੋਂ ਦੇਖ ਲਓ। ਤੇ ਉਹਦੇ ਪਿਛਲੀ ਵੀਡੀਓ ਦੇ ਵਿੱਚ ਮੈਂ ਦੱਸਿਆ ਸੀ ਕਿ ਉਹਨਾਂ ਨੇ ਫੋਟੋ ਛੋਟੀ ਕਿਉਂ ਲਾਈ ਸੀ। ਫੋਟੋ ਉਦੋਂ ਇਦਾਂ ਦਾ ਸੀ ਸਾਵਰ ਕੋਟੀ, ਉਹਨੇ ਕਿਹਾ ਜੇ ਪੂਰੀ ਫੋਟੋ ਲਾਤੀ ਤੇ ਵੀਡੀਓ ਟੇਪ ਨਹੀਂ ਚੱਲਣੀ, ਕਿਉਂਕਿ ਇਹ ਮਿਊਜ਼ਿਕ ਡਾਇਰੈਕਟਰ ਐਸਾ ਸੀ ਕਿ ਇਹਨਾਂ ਦੇ ਨਾਮ ਤੇ ਹੀ ਪੂਰਾ ਪੂਰਾ ਸਾਲ ਮਿਊਜ਼ਿਕ ਟੇਪ ਦਾ ਇੰਤਜ਼ਾਰ ਕੀਤਾ ਜਾਂਦਾ ਸੀ। ਤੇ ਬਹੁਤ ਲੋਕਾਂ ਨੇ ਖੁਸ਼ੀ ਮਨਾਈ ਹੋਣੀ ਹੈ ਜਦੋਂ ਇਹਨਾਂ ਨੇ ਮਿਊਜ਼ਿਕ ਛੱਡਿਆ, ਕਿਉਂਕਿ ਜੈਦੇਵ ਬਬਲੂ, ਜਿਨ੍ਹਾਂ ਨੂੰ ਤੁਸੀਂ ਅੱਜ ਬਹੁਤ ਵੱਡੇ ਮਿਊਜ਼ਿਕ ਡਾਇਰੈਕਟਰ ਸਮਝਦੇ ਹੋ, ਉਹ ਇਹਨਾਂ ਨਾਲ ਸਾਜੀ ਕਰਿੰਦੇ ਹੁੰਦੇ ਸੀ। ਤੇ ਇਹਨਾਂ ਨੇ ਜਦੋਂ ਮੁੰਬਈ ਜਾ ਕੇ ਕੰਮ ਸ਼ੁਰੂ ਕਰਨਾ ਕੀਤਾ ਜੈਦੇਵ ਵਰਗਿਆਂ ਨੇ, ਤੇ ਇਹਨਾਂ ਨੇ ਵੀ ਬੰਦੇ ਐਸੇ ਰੱਖੇ ਜਿਹੜੇ ਕਿ ਮੈਂ ਦੇਖੇ ਮਿਊਜ਼ਿਕ ਉਹ ਤਿਆਰ ਕਰਦੇ ਸੀ, ਨਾ ਇਹਨਾਂ ਦਾ ਆਉਂਦਾ ਸੀ। ਇੱਥੇ ਵੀ ਦਲਾਲ ਆ ਗਿਆ, ਦਲਾਲ ਉੱਧਰੋਂ ਵੀ ਖਾਂਦਾ, ਇੱਧਰੋਂ ਵੀ ਖਾਂਦਾ ਤੇ ਖਤਮ ਕਰ ਦਿੰਦਾ ਹਰ ਚੀਜ਼। ਦਲਾਲ ਦੇ ਕਹਿਣ ਤੇ ਜਿਹੜੇ ਮੇਨ ਬੰਦੇ ਹੁੰਦੇ ਉਹਨਾਂ ਨੂੰ ਵੀ ਚੱਲਣਾ ਪੈਂਦਾ। ਸੱਚੀ ਜਿਹੜੀ ਗੱਲ ਹੈ ਕਿ ਅਹੂਜਾ ਸਾਹਿਬ ਜਦੋਂ ਇਹ ਦਲਾਲ ਆਉਣ ਲੱਗੇ ਜਾਂ ਉਹਨਾਂ ਤੱਕ ਲੈ ਕੇ ਜਾਣ ਲੱਗੇ ਤੇ ਇਹ ਅਹੂਜਾ ਸਾਹਿਬ ਬਿਮਾਰ ਹੋ ਗਏ, ਉਹਨਾਂ ਨੂੰ ਗਲੇ ਦਾ ਕੈਂਸਰ ਜ਼ਿਆਦਾ ਹੋ ਗਿਆ ਤੇ ਸਾਰੇ ਸਿੰਗਰ ਛੱਡ ਕੇ ਭੱਜ ਗਏ। ਕਈ ਬੰਦੇ, ਕੈਨੇਡਾ ਦਾ ਇੱਕ ਸਿੰਗਰ ਹੈ ਬੈਂਸ ਕਰਕੇ, ਉਹਨੇ ਮੈਨੂੰ ਦੱਸਿਆ ਸੀ ਕਿ ਕਿੰਨੇ ਲੱਖ ਦਾ ਉਹਦਾ ਘਪਲਾ ਹੋ ਗਿਆ, ਅਹੂਜਾ ਸਾਹਿਬ ਕੋਲ ਪੈਸੇ ਗਏ, ਪਰ ਉਹ ਗੱਲਾਂ ਕਲੀਅਰ ਨਹੀਂ ਹੋਈਆਂ। ਉਹ ਖਾ ਦਲਾਲ ਗਏ। ਕਿਹੜੇ ਦਲਾਲ ਨੇ ਉਹਨਾਂ ਦੇ ਨਾਂ ਵੀ ਦੱਸਾਂਗੇ। ਅੱਜ ਮੈਂ ਉਹ ਨਾਂ ਇਸ ਕਰਕੇ ਨਹੀਂ ਲੈਣਾ ਚਾਹੁੰਦਾ ਕਿਉਂਕਿ ਸਿੰਗਰ ਕੈਨੇਡਾ ਵਾਲਾ ਨਹੀਂ ਚਾਹੁੰਦਾ ਮੈਂ ਇਹ ਗੱਲ ਕਰਾਂ।
ਚਲੋ ਕੋਈ ਗੱਲ ਨਹੀਂ, ਇਹਨਾਂ ਤੋਂ ਸਾਵਧਾਨ ਰਹੋ। ਜਿੰਨੇ ਲੋਕ ਸਮਝ ਜਾਣ, ਕੰਮ ਆਪ ਸਿੱਧੇ, ਆਪਣਾ ਕੰਮ ਆਪ ਸਿੱਧੇ ਕਰਨਗੇ ਤਾਂ ਸ਼ਾਇਦ ਸਹੀ ਰਹੂਗਾ। ਇਹ ਤੁਹਾਡਾ ਵੀ ਖਾਂਦੇ ਆ, ਉਧਰੋਂ ਵੀ ਖਾਂਦੇ ਤੇ ਸਿਸਟਮ ਨੂੰ ਵੀ ਖਰਾਬ ਕਰਦੇ, ਕਿਉਂਕਿ ਇਹ ਕੰਮ ਇਹਨਾਂ ਦਾ ਨਹੀਂ ਹੁੰਦਾ। ਇਹ ਧੱਕੇ ਨਾਲ ਆਏ ਹੋਏ ਨੇ। ਇਹਨਾਂ ਨੇ ਹੀ ਦੇਸ਼ ਦੀ ਨੀਤੀ ਵਿਗਾੜਤੀ। ਵੋਟਾਂ ਵਿੱਚ ਵੀ ਇਹੀ ਆਇਆ ਤੇ ਕਹਾਣੀ ਉਲਝ ਗਈ ਦੇਸ਼ ਦੀ। ਦੇਸ਼ ਨਾਲ ਕਿੱਥੇ ਕਿੱਥੇ ਕੀ ਕੁਝ ਹੋ ਰਿਹਾ, ਭਗਵਾਨ ਤੇ ਸਾਡੇ ਵਿੱਚ ਦਲਾਲ ਆਇਆ, ਸੋਚ ਲਓ ਥਾਂ ਥਾਂ ਤੇ ਕੀ ਹੋ ਰਿਹਾ। ਇਹਨਾਂ ਚੀਜ਼ਾਂ ਨੂੰ ਸਮਝੋ। ਮਿਹਰਬਾਨੀ, ਸ਼ੁਕਰੀਆ।